ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ MANDEEP PUNIA ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਭਰ ਨਾਲ ਜੁੜੀਆਂ ਹੋਈਆਂ ਵੱਖ-ਵੱਖ ਖਬਰਾਂ ਤੇ ਚਾਨਣਾ ਪਾਈਦਾ। ਸੋ ਲੈਂਦੇ ਹਾਂ ਪੂਨੀਆ ਜੀ ਨੂੰ ਨਾਲ ਤੇ ਫਿਰ ਉਹ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ, ਅ, ਸ਼ੁਕਰੀਆ ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਝਾਤ ਪਾਈਏ ਤਾਂ ਪਾਕਿਸਤਾਨ ਦੇ ਨਾਲ ਜਿਹੜਾ ਬਾਈ ਤਰੀਕ ਤੋਂ ਬਾਅਦ ਤਣਾਅ ਵਧਿਆ ਹੋਇਆ ਲਗਾਤਾਰ, ਉਸ ਦੇ ਵਿੱਚ ਕੱਲ ਜਦੋਂ ਆਪਾਂ ਪ੍ਰੋਗਰਾਮ ਕੀਤਾ ਸੀ ਉਸ ਤੋਂ ਚੰਦ ਮਿੰਟਾਂ ਬਾਅਦ ਹੀ ਇੱਕ ਹੋਮ ਮਿਨਿਸਟਰੀ ਦੀ ਚਿੱਠੀ ਸਾਹਮਣੇ ਆ ਜਾਂਦੀ ਹੈ, ਜਿਸ ਦੇ ਵਿੱਚ ਸਿਵਿਲੀਅਨਸ ਨੂੰ, ਆਮ ਨਾਗਰਿਕਾਂ ਨੂੰ ਮੌਕ ਡਰਿੱਲ ਕਰਾਉਣ ਦਾ ਕਿ ਉਹਨਾਂ ਨੇ ਆਪਣੀ ਡਿਫੈਂਸ ਕਿਵੇਂ ਕਰਨੀ ਹੈ, ਉਹਦਾ ਪੱਤਰ ਆ ਜਾਂਦਾ ਹੈ ਸਾਹਮਣੇ। ਇਸ ਪੱਤਰ ਤੋਂ ਬਾਅਦ ਹੁਣ ਇਹ ਕਿਵੇਂ ਡਰਿੱਲ ਲੋਕਾਂ ਨੂੰ ਕਰਾਈ ਜਾਣੀ ਹੈ, ਕਿਵੇਂ ਸਿਖਾਇਆ ਜਾਣਾ, ਕੀ ਘਰ ਘਰ ਜਾ ਕੇ ਲੋਕਾਂ ਨੂੰ ਦੱਸਣਗੇ ਜਾਂ ਇਹਦਾ ਕੀ ਪੈਟਰਨ ਹੁੰਦਾ? ਕਿਉਂਕਿ ਜਿਸ ਜਿਸ ਨੂੰ ਵੀ ਇਹ ਪਤਾ ਲੱਗ ਰਿਹਾ ਉਹ ਫੋਨ ਕਰਕੇ, ਮੈਸੇਜ ਕਰਕੇ ਇਹ ਪੁੱਛ ਰਹੇ ਨੇ ਕਿ ਭਾਈ ਇਹ ਹੁੰਦੀ ਕੀ ਹੈ, ਕਿੱਦਾਂ ਹੁੰਦੀ ਹੈ, ਕਿਹਨੇ ਕਰਾਉਣੀ ਹੈ, ਪੁਲਿਸ ਨੇ ਕਰਾਉਣੀ ਹੈ ਜਾਂ ਆਰਮੀ ਆਊਗੀ, ਕੌਣ ਕਰੂਗਾ? ਤੇ ਇਹੋ ਜਿਹੇ ਸਮੇਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਕੀ ਠੀਕ ਨੇ ਲੋਕਾਂ ਦੇ ਲਈ? ਲੋਕਾਂ ਦੇ ਵਿੱਚ ਇਹ ਦਹਿਸ਼ਤ ਵਰਗਾ ਮਾਹੌਲ ਭਰਦੀਆਂ ਨੇ ਜਾਂ ਕੀ ਕਰਦੀਆਂ ਨੇ? ਇਸ ਤੇ ਵੀ ਪਾਇਓ ਚਾਨਣਾ, ਪਾਇਓ ਜੀ ਸਾਂਝ।
ਬੇਸਿਕਲੀ ਗੁਰਪ੍ਰੀਤ, ਪੂਰੇ ਮੁਲਕ ਭਰ 'ਚ ਤਕਰੀਬਨ ਦੋ ਸੌ ਚੁਤਾਲੀ ਥਾਵਾਂ ਤੇ ਇਹ ਮੌਕ ਡਰਿਲ ਕੱਲ ਹੋਣਗੀਆਂ। ਇਹ ਪੰਜ ਮਈ ਨੂੰ ਅ, ਜਿਹੜਾ ਹੋਮ ਮਿਨਿਸਟਰੀ ਹੈ ਉਹਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਹਾ ਸੀਗਾ ਕਿ ਅ, ਤੁਸੀਂ ਮੌਕ ਡਰਿੱਲਾਂ ਕਰਾਓ। ਬੇਸਿਕਲੀ ਇਹ ਜਿਹੜੇ ਮੌਕ ਡਰਿਲ ਹੈਗੇ ਆ, ਇਹ ਜਿਹੜਾ ਜੇ ਅ, ਯੁੱਧ ਵਰਗੀ ਸਥਿਤੀ ਹੋ ਗਈ ਜਾਂ ਫਿਰ ਵਾਰ ਟਾਈਪ ਸਿਚੁਏਸ਼ਨ ਹੋ ਗਈ, ਉਦੋਂ ਅ, ਲੋਕਾਂ ਨੂੰ, ਆਮ ਲੋਕਾਂ ਨੂੰ ਬਚਣ ਵਾਸਤੇ ਜਾਂ ਫਿਰ ਅ, ਜਿਹੜੇ ਸਟੂਡੈਂਟ ਹੈਗੇ ਆ ਔਰ ਅ, ਵਪਾਰੀ ਵਗੈਰਾ ਹੈਗੇ ਆ, ਉਹ ਕਿਵੇਂ ਬਚਣ ਉਹਦੇ ਤੋਂ, ਉਹਦੀਆਂ ਤਕਨੀਕਾਂ ਵਗੈਰਾ ਸਿਖਾਉਣ ਦੀ ਗੱਲ ਕਹਿ ਰਹੇ ਆ ਕਿ ਇਸ ਮੌਕ ਡਰਿਲ 'ਚ ਸਿਖਾਈਆਂ ਜਾਣਗੀਆਂ। ਬੇਸਿਕਲੀ ਪੰਜਾਬ ਦੀ ਜ- ਜਦੋਂ ਖਬਰ ਦੀ ਗੱਲ ਕਰਾਂਗੇ ਉਦੋਂ ਆਪਾਂ ਉਹਦੇ ਬਾਰੇ ਵੀ ਜ਼ਿਕਰ ਕਰਾਂਗੇ ਕਿ ਇਹਦੇ 'ਚ ਹੋਊਗਾ ਕੀ, ਪਰ ਬਾਕੀ ਮੋਟਾ-ਮੋਟਾ ਮੈਂ ਪਹਿਲਾਂ ਮੁਲਕ ਵਾਲਾ ਦੱਸ ਦਿੰਨਾ। ਅ, ਮੁਲਕ ਭਰ 'ਚ ਬੇਸਿਕਲੀ ਇਹ ਜਿਹੜੀ ਮੌਕ ਡਰਿੱਲਾਂ ਹੈਗੀਆਂ, ਇਹ ਤਿੰਨ ਕੈਟਾਗਰੀਜ਼ ਕੈਟਾਗਰੀਜ਼ ਦੇ ਵਿੱਚ ਅ, ਅ, ਵੰਡੀਆਂ ਹੋਈਆਂ ਨੇ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਸਿਵਲ ਡਿਫੈਂਸ ਡਿਸਟ੍ਰਿਕਟਸ ਹੈਗੇ ਆ, ਉਹਨਾਂ ਦੇ ਆਧਾਰ ਤੇ ਇਹਨਾਂ ਨੂੰ ਵੰਡਿਆ ਹੋਇਆ ਹੈਗਾ। ਸਭ ਤੋਂ ਪਹਿਲੀ ਕੈਟਾਗਰੀ ਹੈਗੀ ਆ, ਉਹਦੇ 'ਚ ਜਿਹੜੇ ਹਾਈਲੀ ਸੈਂਸਿਟਿਵ ਜਿਹੜੇ ਏਰੀਆਜ਼ ਨੇ, ਖਾਸ ਕਰ ਜਿਹੜੇ ਬਾਰਡਰ ਲਾਗੇ ਜਿਹੜੇ ਜ਼ਿਲ੍ਹੇ ਨੇ, ਉਨ- ਉਹਨਾਂ ਨੂੰ ਕੈਟਾਗਰੀ ਵਨ 'ਚ ਰੱਖਿਆ ਗਿਆ ਹੈਗਾ ਤੇ ਕੈਟਾਗਰੀ ਥ੍ਰੀ 'ਚ ਜਿਹੜੇ ਬਹੁਤ ਘੱਟ ਸੈਂਸਿਟਿਵ ਹੈਗੇ ਆ, ਕੈਟਾਗਰੀ ਟੂ 'ਚ ਜਿਹੜੇ ਕਿ ਅਹ, ਮਤਲਬ ਮੋਡਰੇਟ ਸੈਂਸਿਟਿਵ ਨੇ, ਯਾਨੀ ਕਿ ਬਾਰਡਰ ਵਾਲੇ ਜ਼ਿਲ੍ਹਿਆਂ ਤੋਂ ਅਗਲੇ ਵਾਲੇ ਜਿਹੜੇ ਜ਼ਿਲ੍ਹੇ ਪੈਂਦੇ ਨੇ ਉਹਨਾਂ ਨੂੰ। ਇਹ ਮੋਟਾ-ਮੋਟਾ ਹੈਗਾ ਜੀ। ਤੇ ਇਹਦੇ 'ਚ ਕਈ ਚੀਜ਼ਾਂ ਸਿਖਾਈਆਂ ਜਾਣਗੀਆਂ। ਕਿਹਾ ਜਾ ਰਿਹਾ ਹੈਗਾ ਕਿ ਜੇ ਏਅਰ ਰੇਡ ਵਗੈਰਾ ਹੁੰਦੀ ਹੈ, ਏਅਰ ਰੇਡ ਵਾਰਨਿੰਗ ਸਿਸਟਮ ਹੈਗਾ, ਉਹਦੇ ਅਹ, ਉਹਦੇ ਜਿਹੜੇ ਅਲਰਟ ਵਗੈਰਾ ਹੈਗੇ ਆ ਉਹਨੂੰ ਕਿਵੇਂ ਚੈੱਕ ਕਰਨੇ, ਉਹ ਕਿਵੇਂ ਚੈੱਕ ਕਰਨੇ ਹੈਗੇ ਆ। ਜਿਹੜੀ ਇੰਡੀਅਨ ਏਅਰ ਫੋਰਸ ਦੇ ਜਿਹੜੇ ਹੋਟਲਾਈਨ ਨੇ, ਜਿਵੇਂ Radio ਕਮਿਊਨੀਕੇਸ਼ਨ, ਉਹ ਅ, ਕਿਵੇਂ ਵਰਤਣੇ ਹੈਗੇ ਆ। ਇਸ ਤੋਂ ਇਲਾਵੇ ਅ, ਇਹ ਕੁਝ ਹੋਰ ਵੀ ਚੀਜ਼ਾਂ ਨੇ ਇਹਦੇ 'ਚ, ਜਿਵੇਂ ਆਮ ਲੋਕਾਂ ਨੂੰ ਸੈਲਫ ਡਿਫੈਂਸ ਜਾਂ ਫਿਰ ਜਿਹੜੇ ਸਟੂਡੈਂਟਸ ਹੈਗੇ ਉਹਨਾਂ ਨੂੰ ਸੈਲਫ ਡਿਫੈਂਸ ਸਿਖਾਉਣ ਦੀ, ਜੇ ਕਿਸੇ ਕਿਸਮ ਦਾ ਹਮਲਾ ਹੋ ਗਿਆ ਤੇ ਉੱਥੋਂ ਲੋਕਾਂ ਨੂੰ ਕਿਵੇਂ ਸੁਰੱਖਿਅਤ ਕੱਢਿਆ ਜਾਵੇ, ਉਹਦੀ ਕਿਵੇਂ ਐਗਜ਼ੀਕਿਊਸ਼ਨ ਕੀਤੀ ਜਾਵੇ, ਕੀ ਪਲਾਨ ਬਣਾਇਆ ਜਾਏ, ਉਹਦੇ ਬਾਰੇ ਹੈਗਾ। ਬਲੈਕ ਆਊਟ ਜੇ ਹੋ ਜਾਵੇ ਤਾਂ ਫਿਰ ਕੀ ਕਰਨਾ ਗਾ, ਜੇ ਬਲੈਕ ਆਊਟ ਹੋ ਗਿਆ ਤਾਂ ਫਿਰ ਕੀ ਕਿਵੇਂ ਐਕਟ ਕਰਨਾ ਗਾ, ਆਟੋ ਉਹ ਪੂਰਾ ਉਹਦੇ 'ਚ ਟਾਰਚ ਤੋਂ ਲੈ ਕੇ ਹੋਰ ਚੀਜ਼ਾਂ ਇਹ ਸਾਰੀਆਂ ਦਿਖਾਈਆਂ ਜਾਣਗੀਆਂ, ਫਾਇਰ ਵਾਲਾ ਵੀ ਸਿਖਾਇਆ ਜਾਊਗਾ। ਬੇਸਿਕਲੀ ਬੇਸਿਕਲੀ ਜਿਹੜਾ ਸਿਵਲ ਡਿਫੈਂਸ ਸਿਸਟਮ ਹੈ ਉਹਨੂੰ ਐਕਟੀਵੇਟ ਕਰਨ ਵਾਸਤੇ ਸਾਰਾ ਕੁਝ ਹੋ ਰਿਹਾ ਹੈਗਾ। ਐਮਰਜੈਂਸੀ 'ਚ ਕਿਵੇਂ ਜਿਹੜੇ ਆਮ ਲੋਕ ਹੈਗੇ ਆ, ਉਹ ਜਿਹੜੇ ਫਾਇਰ ਫਾਈਟਰਸ ਹੋ ਗਏ ਜਾਂ ਫਿਰ ਰੈਸਕਿਊ ਆਪਰੇਸ਼ਨ ਦੀ ਜਿਹੜੀ ਮੈਨੇਜਮੈਂਟ ਟੀਮ ਹੋ ਗਈ ਇਹ, ਜਾਂ ਫਿਰ ਜਿਹੜੇ ਡਿਫੈਂਸ ਪਰਸਨਸ ਹੋ ਗਏ, ਪੁਲਿਸ ਹੋ ਗਈ ਜਾਂ ਫਿਰ ਜਿਹੜਾ ਪ੍ਰਸ਼ਾਸਨ ਹੋ ਗਿਆ, ਉਹਦੇ ਨਾਲ ਕਿਵੇਂ ਇੰਟਰੈਕਟ ਕਰਨਗੇ, ਕਿਵੇਂ ਉਹ ਜਿਹੜੀ ਕੋਈ ਕੰਮ ਮਤਲਬ ਗਾਈਡਲਾਈਨਸ ਜਾਰੀਆਂ ਕਰ ਰਹੇ ਨੇ ਉਹਨਾਂ ਤੋਂ ਪਹੁੰਚ ਕਿਵੇਂ ਹੋਊਗੀ, ਜੇ ਕਿਤੇ ਕੁਝ ਦਿੱਕਤ ਆ ਗਈ ਤਾਂ ਫਿਰ ਬਾਹਰ ਕਿਵੇਂ ਨਿਕਲਣਗੇ ਉਸ ਸਮੱਸਿਆ ਤੋਂ ਜਾਂ ਫਿਰ ਉਸ ਪਰੇਸ਼ਾਨੀ ਤੋਂ ਬਾਹਰ ਕਿਵੇਂ ਨਿਕਲਣਗੇ, ਉਹ ਕਿਸਮ ਦੀਆਂ ਤਕਨੀਕਾਂ ਬਾਰੇ ਗੱਲ ਹੋਊਗੀ। ਇਹ ਮੌਕ ਡਰਿੱਲ ਹੈਗੀ ਆ। ਉੱਦਾਂ ਮਤਲਬ ਅੱਜ ਮੈਨੂੰ ਬਹੁਤ ਜ਼ਿਆਦਾ ਲੋਕਾਂ ਦੇ ਫੋਨ ਆਏ ਨੇ, ਮੇਰੇ ਜਿਹੜੇ ਆੜੀ ਅੱਡ ਅੱਡ ਕਿਸਮ ਦੇ ਕੰਮ ਕਰਦੇ ਨੇ, ਅੱਡ ਅੱਡ ਕਿਸਮ ਦੇ ਪ੍ਰੋਫੈਸ਼ਨਲ ਨੇ, ਕੋਈ ਐਕਟਿਵਿਸਟ ਹੈਗਾ, ਕੋਈ ਵਕੀਲ ਹੈ, ਕੋਈ ਡਾਕਟਰ ਹੈ, ਸਾਰੇ ਪੰਜਾਬ ਦੇ ਖਾਸ ਕਰ ਉਹ ਸਾਰੇ ਚਿੰਤਤ ਨੇ ਕਿ ਇਹ ਭਾਈ ਕੀ ਹੋ ਰਿਹਾ ਹੈਗਾ, ਤੇ ਉਹ ਅੱਜ ਫੋਨ ਕਰ ਕਰਕੇ ਪੁੱਛ ਰਹੇ ਸੀਗੇ।
ਜੀ, ਇਸੇ ਤਰ੍ਹਾਂ ਦੇ ਨਾਲ ਸਾਡੇ ਨਾਲ ਹੋਇਆ, ਕਈ ਲੋਕਾਂ ਦੇ ਮੈਸੇਜ ਆਏ, ਲੋਕ ਪੁੱਛ ਰਹੇ ਸੀ ਕਿ ਭਾਈ ਇਹ ਕਿਵੇਂ ਹੋਣਾ, ਕਿੱਥੇ ਹੋਣਾ, ਅਸੀਂ ਵੀ ਦੇਖਣਾ ਹੈ, ਸਿੱਖਣਾ ਹੈ, ਜਾਂ ਉਹ ਉਹ ਚਾਹੁੰਦੇ ਨੇ, ਉਹ ਲੋਕ ਤਾਂ ਇਹ ਸਮਝ ਰਹੇ ਨੇ ਕਿ ਵਨਸ ਇਨ ਅ ਲਾਈਫ ਟਾਈਮ ਵਰਗੀ ਚੀਜ਼ ਹੁੰਦੀ ਹੈ ਵੀ ਆ ਜੰਗ ਕਿਹੜਾ ਰੋਜ਼-ਰੋਜ਼ ਲੱਗਣੀ ਹੁੰਦੀ ਹੈ। ਲੋਕ ਤਾਂ ਐਂ ਲਈ ਜਾਂਦੇ ਨੇ ਇਸ ਚੀਜ਼ ਨੂੰ, ਪਤਾ ਨਹੀਂ ਕੀ ਲੋਕਾਂ ਦੇ ਦਿਮਾਗ ਦੇ ਵਿੱਚ ਵੜਿਆ ਹੋਇਆ। ਜੰਗ ਨੂੰ ਬਹੁਤ ਗਲੋਰੀਫਾਈ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਸਾਡੀ ਰਾਜਸੀ ਧਿਰਾਂ ਦੇ ਵੱਲੋਂ ਵੀ। ਤੇ ਅੱਗੇ ਚੱਲੀਏ ਜੀ, ਉਧਰ ਭਾਰਤ ਕੱਲ ਪਾਕਿਸਤਾਨੀ ਬਾਰਡਰ ਦੇ ਉੱਪਰ ਹਵਾਈ ਜਿਹੜਾ ਹਮਲੇ ਦੀ ਹਵਾਈ ਅਭਿਆਸ ਕਰੇਗਾ ਤੇ ਇਸੇ ਦੇ ਨਾਲ ਜਿਹੜੇ ਖੜਗੇ ਸਾਹਿਬ ਨੇ ਆ ਕਾਂਗਰਸ ਪ੍ਰਧਾਨ, ਉਹ ਕਹਿ ਰਹੇ ਨੇ ਕਿ ਪੀਐਮ ਸਾਹਿਬ ਦੇ ਕੋਲ ਸਾਰੀ ਇਨਪੁਟ ਸੀ ਇਸ ਹਮਲੇ ਦੀ। ਇਸ ਤੇ ਵੀ ਜ਼ਰਾ ਪਾਇਓ ਚਾਨਣਾ ਕਿ ਸੱਚੀਓ ਇਨਪੁਟ ਸੀ ਜਾਂ ਫਿਰ ਸਿਰਫ ਸਿਆਸਤ ਸਿਆਸਤ ਕੀਤੀ ਜਾ ਰਹੀ ਹੈ?
ਬੇਸਿਕਲੀ ਆਪਾਂ ਪਹਿਲਾਂ ਖੜਗੇ ਸਾਹਿਬ ਦੇ ਬਿਆਨ ਤੋਂ ਆਪਾਂ ਸ਼ੁਰੂਆਤ ਕਰਦੇ ਹੈਗੇ ਆ।
ਜੀ
ਉਹਨਾਂ ਨੇ ਇੱਕ ਅਖਬਾਰ ਨੂੰ ਕੋਟ ਕਰਦਿਆਂ ਕਿਹਾ ਕਿ ਮੈਨੂੰ ਅਖਬਾਰ ਤੋਂ ਇਹ ਗੱਲ ਪਤਾ ਲੱਗੀ ਸੀਗੀ ਕਿ ਬਾਈ ਅਪ੍ਰੈਲ ਤੋਂ ਪਹਿਲਾਂ, ਬਾਈ ਅਪ੍ਰੈਲ ਨੂੰ ਆਤੰਕਵਾਦੀ ਹਮਲਾ ਹੋਣ ਜਾ ਰਿਹਾ ਹੈਗਾ। ਪੀਐਮ ਨੂੰ ਇੰਟੈਲੀਜੈਂਸ ਦਾ ਤਿੰਨ ਦਿਨ ਪਹਿਲਾਂ ਇਨਪੁਟ ਮਿਲ ਗਿਆ ਸੀਗਾ, ਇਸੇ ਕਰਕੇ ਉਹਨਾਂ ਨੇ ਆਪਣਾ ਕਸ਼ਮੀਰ ਦਾ ਦੌਰਾ ਰੱਦ ਕਰ ਦਿੱਤਾ ਸੀਗਾ। ਲੇਕਿਨ ਉਹਨਾਂ ਨੇ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਉੱਥੇ ਕੋਈ ਵਿਵਸਥਾ ਨਹੀਂ ਕੀਤੀ। ਇਹ ਉਹਨਾਂ ਨੇ ਕਿਹਾ ਕਿ ਇਹ ਹੈਰਾਨਜਨਕ ਹੈਗਾ। ਜੇ ਉਹਨਾਂ ਨੂੰ ਤਿੰਨ ਦਿਨ ਪਹਿਲਾਂ ਇੰਟੈਲੀਜੈਂਸ ਦਾ ਇਨਪੁਟ ਸੀਗਾ ਕਿ ਉੱਥੇ ਕੋਈ ਹਮਲਾ ਹੋ ਸਕਦਾ ਹੈਗਾ, ਆਤੰਕਵਾਦੀ ਹਮਲਾ ਹੋ ਸਕਦਾ ਹੈਗਾ, ਫਿਰ ਉਹਨਾਂ ਨੇ ਖੁਦ ਆਪਣਾ ਖੁਦ ਦਾ ਤਾਂ ਦੌਰਾ ਕੈਂਸਲ ਕਰਤਾ, ਪਰ ਆਮ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਉਹਦੀ ਵੀ ਉਹਦੇ ਵੀ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਸੀ ਉਹਨਾਂ ਨੇ, ਪਰ ਉਹ ਨਹੀਂ ਕੀਤੇ। ਇੱਕ ਤਾਂ ਉਹ ਉਹਨਾਂ ਨੇ ਟਾਰਗੇਟ ਕੀਤਾ ਹੈਗਾ ਕੀਤਾ ਹੈਗਾ ਤੇ ਦੂਜਾ ਉਹਨਾਂ ਨੇ ਕਿਹਾ ਕਿ ਛੱਬੀ ਲੋਕ ਜਿਹੜੇ ਮਾਰੇ ਗਏ ਨੇ ਉਹ ਤਾਂ ਬੇਗੁਨਾਹ ਨੇ। ਸਰਕਾਰ ਇਹ ਵੀ ਮੰਨ ਰਹੀ ਹੈ ਕਿ ਉਹਨਾਂ ਦਾ ਇੰਟੈਲੀਜੈਂਸ ਫੇਲਿਅਰ ਹੈਗਾ ਜਿਨ੍ਹਾਂ ਜਿਸ ਨੂੰ ਉਹ ਸੁਧਾਰਨਗੇ, ਪਰ ਇਹ ਇਹ ਸਾਰਾ ਕੁਝ ਹੁੰਦੇ ਸਾਰ ਵੀ ਮਤਲਬ ਜਦੋਂ ਇੱਕ ਪੀਐਮਓ ਨੂੰ ਇੱਕ ਇੱਕ ਇਨਪੁਟ ਸੀਗਾ, ਉਹਦੇ ਬਾਵਜੂਦ ਵੀ ਇਹ ਸਾਰੀ ਵਿਵਸਥਾ ਨੂੰ ਸੁਧਾਰਿਆ ਕਿਉਂ ਨਹੀਂ ਗਿਆ ਉਸ ਟਾਈਮ, ਉਹਨੂੰ ਵਧੀਆ ਕਿਉਂ ਨਹੀਂ ਕੀਤਾ ਗਿਆ? ਇਹ ਕੁਝ ਚੀਜ਼ਾਂ ਸੀ। ਉਹ ਝਾਰਖੰਡ ਦੀ ਰਾਂਚੀ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਨੂੰ ਸੰਬੋਧਿਤ ਕਰ ਰਹੇ ਸੀ, ਉੱਥੇ ਉਹਨਾਂ ਨੇ ਇਹ ਗੱਲਾਂ ਚੱਕੀਆਂ ਹੈਗੀਆਂ। ਹੁਣ ਆਪਾਂ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ ਹੋਰ ਖਬਰਾਂ ਨੇ, ਉਹਨਾਂ ਉਹਨਾਂ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਜਿਵੇਂ ਇਹਦੇ 'ਚ ਇੱਕ ਖਬਰ ਇਹ ਹੈ ਕਿ ਜਿਹੜਾ ਐਲਓਸੀ ਹੈ, ਪਾਕਿਸਤਾਨ ਬਾਰਡਰ ਹੈ, ਉੱਥੇ ਕੱਲ ਜਿਹੜਾ ਜਿਹੜੀ ਇੰਡੀਅਨ ਏਅਰ ਫੋਰਸ ਹੈ ਉਹ ਉੱਥੇ ਯੁੱਧ ਅਭਿਆਸ ਕਰੂਗੀ। ਉਹ ਆਪਣੇ ਪਾਇਲਟ ਅਤੇ ਹਵਾਈ ਜਹਾਜ਼, ਜਿਹੜੀ ਐਨ ਓ ਟੀ ਏ ਐਮ ਹੁੰਦਾ ਹੈ, ਉਹਦਾ ਮਤਲਬ ਹੁੰਦਾ ਪਾਇਲਟ ਤੇ ਜਹਾਜ਼ਾਂ ਨਾਲ ਜੁੜੀ ਹੋਈ ਏਜੰਸੀਆਂ ਨੂੰ ਕਿਸੇ ਕਿਸਮ ਕਿਸੇ ਜ਼ਰੂਰੀ ਕਿਸਮ ਦੀ ਜਾਣਕਾਰੀ ਦੇਣਾ ਤਾਂ ਕਿ ਉਹ ਉਡਾਨ ਭਰਦੇ ਸਮਾਂ ਸਤਰਕ ਰਹਿਣ। ਇਹ ਕਿਸਮ ਦਾ ਇਹ ਨੋਟਿਸ ਟੂ ਏਅਰਮੈਨ ਜਾਰੀ ਕੀਤਾ ਗਿਆ ਏਅਰ ਏਅਰ ਫੋਰਸ ਵੱਲੋਂ ਕਿ ਅਸੀਂ ਕੱਲ ਉੱਥੇ ਯੁੱਧ ਅਭਿਆਸ ਕਰਾਂਗੇ।
ਜੀ
ਇਹ ਮੋਟਾ ਮੋਟਾ ਹੈਗਾ ਜੀ। ਜੇ ਇਸ ਕਿਸਮ ਦਾ ਅਭਿਆਸ ਹੁੰਦਾਗਾ ਤਾਂ ਇਹ ਸੀਰੀਅਸ ਹੈ, ਮਤਲਬ ਐਲਓਸੀ ਦੇ ਬਾਰਡਰ ਦੇ ਨੇੜੇ ਬਿਲਕੁਲ ਕੱਲ ਆਪਾਂ ਨੂੰ ਮਤਲਬ ਮੋਕ ਡਰਿੱਲਾਂ ਵੀ ਦੇਖਣ ਨੂੰ ਮਿਲਣਗੀਆਂ ਤੇ ਇਹ ਯੁੱਧ ਅਭਿਆਸ ਵੀ ਦੇਖਣ ਨੂੰ ਮਿਲੂਗਾ ਤੇ ਖਾਸਾ ਉਹ ਹੈ ਜੀ। ਮਤਲਬ ਇਹਨੂੰ ਤੁਸੀਂ ਐਂ ਹੀ ਨਹੀਂ ਲੈ ਸਕਦੇ। ਮਤਲਬ ਕਈ ਮੇਰੇ ਆੜੀ ਸੀਗੇ, ਉਹ ਤਾਂ ਸਿੱਧਾ ਇਹੀ ਪੁੱਛ ਰਹੇ ਸੀ ਕਿ ਕਿ ਯੁੱਧ ਹੋਣ ਜਾ ਰਿਹਾ ਹੈਗਾ। ਮੈਂ ਕਿਹਾ ਇਹਦਾ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ, ਪਰ ਲਗਾਤਾਰ ਦੋਵੇਂ ਮੁਲਕ ਟਰਾਈ ਤਾਂ ਇਹ ਕਰ ਰਹੇ ਨੇ, ਮਤਲਬ ਜਿਸ ਕਿਸਮ ਦੀਆਂ ਘੁਰਕੀਆਂ ਮਤਲਬ ਇੱਕ ਦੂਜੇ ਨੂੰ ਦੇ ਰਹੀ ਦੇ ਰਹੇ ਨੇ, ਉਹ ਪਤਾ ਨਹੀਂ ਕਿ ਖਾਲੀ ਘੁੜਕੀ ਰਹਿ ਜੂਗੀ ਜਾਂ ਫਿਰ ਕਿਸੇ ਕਿਸਮ ਦਾ ਕੁਝ ਬਣੂਗਾ, ਉਹ ਹਜੇ ਕਲੀਅਰ ਹੈ ਨਹੀਂ।
ਜੀ। ਸੋ ਉਧਰ ਮਹਿਬੂਬਾ ਮੁਫਤੀ ਦਾ ਜਿਹੜਾ ਬਿਆਨ ਹੈ ਉਹ ਵੀ ਬਹੁਤ ਅਹਿਮ ਹੈ, ਇਸ ਤੇ ਵੀ ਜ਼ਰਾ ਚਾਨਣਾ ਪਾਇਓ। ਇਹ ਜਿਹੜੀ ਜਿਸ ਤਰੀਕੇ ਦੀ ਕ੍ਰਿਮੀਨਲਾਈਜੇਸ਼ਨ ਆਪਾਂ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਕਵਰ ਕਰ ਰਹੇ ਹਾਂ, ਤੁਸੀਂ ਸਾਂਝ ਪਾਉਂਦੇ ਹੋ ਇਹਨਾਂ ਪ੍ਰੋਗਰਾਮ ਦੇ ਵਿੱਚ ਕਿ ਕਿਵੇਂ ਜਿਹੜਾ ਮਸੂਰੀ ਹੈ ਉੱਥੇ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਕਸ਼ਮੀਰੀਆਂ ਨੂੰ ਜਿਹੜੇ ਲੰਮੇ ਸਮੇਂ ਤੋਂ ਉੱਥੇ ਰਹਿ ਰਹੇ ਨੇ। ਤੇ ਹੁਣ ਮੁਫਤੀ ਦਾ ਜਿਹੜਾ ਬਿਆਨ ਹੈ ਉਹ ਵੀ ਇਸੇ ਕਿਸਮ ਦਾ ਹੈ, ਇਸੇ ਨੂੰ ਕਹਿ ਲਈਏ ਵੀ ਦਰਸਾਉਂਦਾ ਹੈ ਕਿ ਡੁਬੋ ਕਰ ਕਹਿੰਦੇ ਮਾਰੋਗੇ ਤੇ ਫੇਰ ਤੁਸੀਂ ਪੁੱਛੋਗੇ ਕਿ ਕਸ਼ਮੀਰੀਓ ਸਾਡੇ ਨਾਲ ਹੈਗੇ ਹੋ ਜਾਂ ਨਹੀਂ। ਤੇ ਪਹਿਲਗਾਮ ਹਮਲੇ ਤੋਂ ਬਾਅਦ ਇਹ ਜਿਹੜਾ ਮੁਫਤੀ ਦਾ ਬਿਆਨ ਹੈ ਉਹ ਕਹਿ ਰਹੇ ਨੇ ਕਿ ਜਾਂਚ ਦੇ ਨਾਮ ਤੇ ਕਿਲਿੰਗ ਨਾ ਕਰੋ। ਕੀ ਸੱਚੀਓਂ ਕਿਲਿੰਗ ਹੋ ਰਹੀ ਹੈ? ਇੱਕ ਆਪਾਂ ਕੱਲ ਵੀ ਖਬਰ ਸਾਂਝੀ ਕੀਤੀ ਸੀ, ਨਾਲਾ ਟੱਪਦੇ ਹੋਏ ਇੱਕ ਨੌਜਵਾਨ ਦੀ ਜਿਹੜੀ ਵੀਡੀਓ ਵੀ ਲਗਾਤਾਰ ਘੁੰਮ ਰਹੀ ਹੈ ਕਿ ਉਹਨੇ ਹਮਲਾਵਰਾਂ ਦੀ ਮਦਦ ਕੀਤੀ ਸੀ, ਉਹ ਕਹਿੰਦੇ ਵੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਦੇ ਵਿੱਚ ਮਾਰਿਆ ਗਿਆ, ਇੱਕ ਪੱਖ ਇਹ ਵੀ ਸੀ। ਪਰ ਤੁਸੀਂ ਇਸ ਬਿਆਨ ਦੇ ਨਾਲ ਜੋੜ ਕੇ ਜ਼ਰਾ ਪਾਇਓ, ਇਹਨਾਂ ਸਾਰੀਆਂ ਘਟਨਾਵਾਂ ਨੂੰ ਕਰਿਓ ਇਲੈਬੋਰੇਟ।
ਬੇਸਿਕਲੀ ਮਹਿਬੂਬਾ ਮੁਫਤੀ ਦੈਨਿਕ ਭਾਸਕਰ ਜਿਹੜਾ ਅਖਬਾਰ ਹੈ ਉਹਦੇ ਨਾਲ ਗੱਲਬਾਤ ਕਰ ਰਹੇ ਸੀਗੇ। ਉਸ ਉਸ ਟਾਈਮ ਉਹਨਾਂ ਨੇ ਇਸ ਇਹ ਬਿਆਨ ਦਿੱਤਾ ਹੈਗਾ ਤੇ ਉਹਨਾਂ ਨੇ ਬਿਆਨ ਵੀ ਜਿਹੜੀ ਕੱਲ੍ਹ ਆਪਾਂ ਖਬਰ ਕੀਤੀ ਸੀ ਉਹਦੇ ਉਹਨੂੰ ਹੀ ਇੱਕ ਹਿਸਾਬ ਨਾਲ ਆਪਾਂ ਕਹਿ ਲਈਏ ਕਿ ਆਪਣਾ ਇੱਕ ਮੇਨ ਉਹ ਬਣਾ ਕੇ, ਸੋਰਸ ਬਣਾ ਕੇ ਦਿੱਤਾ ਹੈਗਾ।
ਜੀ
ਉਹਨਾਂ ਦਾ ਕਹਿਣ ਦਾ ਭਾਵ ਇਹ ਸੀਗਾ ਕਿ ਜਿਹੜੀ ਐਕਸਟਰਾ ਜੁਡੀਸ਼ੀਅਲ ਉਸ ਕਿਲਿੰਗ ਉਸ ਮੁੰਡੇ ਦੀ ਹੋਈ ਹੈ, ਪੁਲਿਸ ਨੇ ਤੇ ਜਾਂਚ ਏਜੰਸੀਆਂ ਨੇ ਬਾਅਦ ਚ ਉਹਨੂੰ ਨਾਲੇ 'ਚ ਕੁਦਾਂਦਿਆਂ ਦੀ ਇੱਕ ਵੀਡੀਓ ਬਣਾ ਕੇ ਕਹਿਤਾ ਕਿ ਇਹ ਤਾਂ ਦੇਖੋ ਕਿਤੇ ਨਾ ਕਿਤੇ ਉਹ ਨਾਲੇ 'ਚ ਕੁੱਦ ਰਿਹਾ, ਉਸ ਨਾਲੇ 'ਚ ਕੁੱਦ ਕੇ ਉੱਥੇ ਡੁੱਬ ਕੇ ਮੌਤ ਹੋਈ ਹੈ, ਪਰ ਸੱਚਾਈ ਕੁਛ ਹੋਰ ਹੈ। ਲਗਾਤਾਰ ਉੱਥੇ ਜਿਹੜੇ ਲੋਕ ਨੇ ਉਹ ਵੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਉਹਨੂੰ ਕਹਿ ਰਹੇ ਹੈਗੇ ਆ, ਉਸ ਮੁੰਡੇ ਦੀ ਕਿਲਿੰਗ ਨੂੰ। ਆਪਾਂ ਨੂੰ ਪਤਾ ਕਿ ਬਹੁਤ ਸਾਰੇ ਕਸ਼ਮੀਰੀਆਂ ਦੇ ਜਿਹੜੇ ਡਿਟੈਂਸ਼ਨਸ ਹੈਗੀਆਂ ਉਹ ਵੀ ਲਗਾਤਾਰ ਚੱਲ ਰਹੀਆਂ ਨੇ, ਬਹੁਤ ਸਾਰੇ ਕਸ਼ਮੀਰੀਆਂ ਦੇ ਘਰ ਵੀ ਢਾਏ ਗਏ ਨੇ, ਬਲਾਸਟ ਹੀ ਕੀਤੇ ਗਏ ਹੈਗੇ ਆ। ਤਾਂ ਇਹ ਕਿਸਮ ਇਸ ਕਿਸਮ ਦੀਆਂ ਚੀਜ਼ਾਂ ਨੇ, ਇਸ ਕਰਕੇ ਮੈਨੂੰ ਲੱਗਦਾ ਗਾ ਕਿ ਮਹਿਬੂਬਾ ਮੁਫਤੀ ਉੱਥੇ ਆਪੋਜੀਸ਼ਨ 'ਚ ਹੈਗੇ ਆ ਤੇ ਉਹਨਾਂ ਨੂੰ ਆਪੋਜੀਸ਼ਨ ਦੀ ਪੋਲਿਟਿਕਸ ਕਰਨੀ ਹੈਗੀ ਆ, ਇਸੇ ਕਰਕੇ ਉਹ ਕਸ਼ਮੀਰੀਆਂ ਨਾਲ ਜਿਹੜਾ ਧੱਕਾ ਹੋ ਰਿਹਾ ਹੈਗਾ ਉਸ ਚੀਜ਼ਾਂ ਨੂੰ ਲਗਾਤਾਰ ਐਂਪਲੀਫਾਈ ਕਰ ਰਹੇ ਨੇ। ਤੇ ਉਹਨਾਂ ਨੇ ਮਤਲਬ ਕਈ ਕਈ ਕਿਸਮ ਦੇ ਇਸ ਇੰਟਰਵਿਊ 'ਚ ਗੱਲਾਂ ਕਹੀਆਂ ਨੇ। ਉਹਨਾਂ 'ਚ ਸਭ ਤੋਂ ਜਿਹੜਾ ਮਤਲਬ ਵੱਡਾ ਬਿਆਨ ਤਾਂ ਇਹੀ ਕਹਿ ਸਕਦੇ ਹੋ ਕਿ ਉਹ ਜਿਹੜੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਉਲਟ ਉਹ ਲਗਾਤਾਰ ਬੋਲ ਰਹੇ ਨੇ। ਕਸ਼ਮੀਰੀਆਂ ਦੀ ਜਿਹੜੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਹੋਈ ਹੈ, ਇਹ ਜਿਹੜੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਹੋਈ ਹੈ ਜਾਂ ਫਿਰ ਕਸ਼ਮੀਰੀਆਂ ਨੂੰ ਤੰਗ ਕੀਤਾ ਜਾ ਰਿਹਾ, ਜਿਹੜਾ ਡਿਟੇਨ ਕੀਤਾ ਜਾ ਰਿਹਾ, ਉਹਦੇ ਤੇ ਉਹ ਉਹ ਕਿਤੇ ਨਾ ਕਿਤੇ ਲਗਾਤਾਰ ਬਿਆਨ ਦੇ ਰਹੇ ਨੇ।
ਜੀ ਸੋ ਆਪਾਂ ਚੱਲੀਏ ਜੇਕਰ ਅਗਲੀ ਖਬਰ ਤੇ, ਉਧਰ ਕਹਿੰਦੇ ਚਨਾਬ ਨਦੀ ਦਾ ਪਾਣੀ ਰੋਕ ਦਿੱਤਾ ਗਿਆ ਪਾਕਿਸਤਾਨ ਨੂੰ ਜਾਣ ਤੋਂ ਤੇ ਉਸ ਤੋਂ ਬਾਅਦ ਉੱਥੇ ਤਿੰਨ ਕਰੋੜ ਲੋਕ ਪ੍ਰਭਾਵਿਤ ਹੋ ਰਹੇ ਨੇ। ਪਹਿਲਾਂ ਤਾਂ ਇਹ ਦੱਸਿਓ ਕਿ ਕੀ ਕਿਵੇਂ ਤਕਨੀਕੀ ਤੌਰ ਤੇ ਪਾਣੀ ਰੋਕਿਆ ਗਿਆ, ਕਿਉਂਕਿ ਕਈ ਲੋਕ ਤਾਂ ਸਾਰੇ ਇਹ ਗੱਲਾਂ ਕਰ ਰਹੇ ਸੀ, ਕਈ ਵਿਦਵਾਨਾਂ ਨੂੰ ਵੀ ਸੁਣਿਆ ਕਿ ਪਾਣੀ ਰੋਕਣਾ ਸੰਭਵ ਨਹੀਂ ਗਾ, ਇਹਨੂੰ ਰੋਕਿਆ ਨਹੀਂ ਜਾ ਸਕਦਾ, ਉਹ ਤੇ ਪਾਇਓ ਚਾਨਣਾ ਫਿਰ ਚਨਾਬ ਤੋਂ ਇਹ ਜਿਹੜਾ ਪਾਣੀ ਰੋਕਿਆ ਗਿਆ, ਕੀ ਤਰੀਕਾ ਹੈ ਇਸ ਨੂੰ ਰੋਕਣ ਦਾ ਤੇ ਇਹ ਕੀ ਇਸ ਦੇ ਦੁਬਾਰਾ ਖੁੱਲਣ ਦੇ ਆਸਾਰ ਨੇ, ਕਿਉਂਕਿ ਉੱਧਰ ਜਿਹੜੇ ਲੋਕ ਪ੍ਰਭਾਵਿਤ ਹੋ ਰਹੇ ਨੇ ਉਹ ਵੀ ਦੇਖਣ ਯੋਗ ਹੈ ਹਾਲਤ।
ਆ ਦੇਖੋ, ਹਾਲਾਂਕਿ ਇੰਡੀਅਨ ਮੀਡੀਆ ਇਹਨੂੰ ਥੋੜਾ ਵਧਾ ਚੜਾ ਕੇ ਦੱਸ ਰਿਹਾ ਹੈਗਾ। ਬੇਸਿਕਲੀ ਜੰਮੂ ਕਸ਼ਮੀਰ ਦੇ ਵਿੱਚ ਚਨਾਬ ਤੇ ਦੋ ਡੈਮ ਬਣੇ ਹੋਏ ਨੇ, ਇੱਕ ਤਾਂ ਸਿਆਲ, ਇੱਕ ਬਗਲੀਗਾ ਬਗਲੀਹਾਰ ਡੈਮ। ਤੇ ਦੋਵੇਂ ਸਿਆਲ ਤੇ ਬਗਲੀਹਾਰ ਜਿਹੜਾ ਡੈਮ ਹੈ, ਇਹਨਾਂ ਦੇ ਗੇਟ ਬੰਦ ਕਰ ਦਿੱਤੇ ਗਏ ਹੈਗੇ ਆ, ਜਿਸ ਕਰਕੇ ਜਿਹੜਾ ਵਾਟਰ ਲੈਵਲ ਹੈ ਚਨਾਬ ਦਾ ਉਹ ਬਹੁਤ ਘਟ ਗਿਆ ਹੈਗਾ। ਤੇ ਇਹ ਦੱਸਿਆ ਜਾ ਰਿਹਾ ਹੈਗਾ ਕਿ ਤਕਰੀਬਨ ਪੰਜਾਹ ਪਰਸੈਂਟ ਜਿਹੜਾ ਪਾਣੀ ਹੈ, ਪੰਜਾਹ ਪਰਸੈਂਟ ਦੇ ਨੇੜੇ ਤੇੜੇ ਪਾਣੀ ਚਨਾਬ ਦਾ ਘੱਟ ਹੋਇਆਗਾ, ਜਿਸ ਜਿਸ ਦੇ ਜਿਸ ਕਰਕੇ ਜਿਹੜੇ ਪਾਕਿਸਤਾਨੀ ਪੰਜਾਬ ਹੈ ਉਹਦੇ ਜਿਹੜੇ ਚੌਵੀ ਅਹਿਮ ਸ਼ਹਿਰ ਹੈਗੇ ਆ ਉੱਥੇ ਪਾਣੀ ਦੀ ਥੋੜੀ ਕਿੱਲਤ ਪੈਦਾ ਹੋ ਸਕਦੀ ਹੈਗੀ ਆ। ਇਸ ਕਰਕੇ ਉੱਥੇ ਜੇ ਆਪਾਂ ਇਸ ਚਨਾਬ ਦਾ ਪਾਣੀ ਰੋਕਣ ਕਰਕੇ ਜੇ ਦੋ ਡੈਮ ਜਿਹੜੇ ਬੰਦ ਕੀਤੇ ਗਏ ਹੈ, ਉਹਦੇ ਕਰਕੇ ਜਿਹੜਾ ਪਾਕਿਸਤਾਨੀ ਪੰਜਾਬ ਹੈਗਾ ਹੈਗਾ ਉਹਦੇ 'ਚ ਵੀ ਖਾਸ ਕਰ ਫੈਸਲਾਬਾਦ ਤੇ ਹਾਫਿਜ਼ਾਬਾਦ ਵਰਗੇ ਜਿਹੜੇ ਜ਼ਿਆਦਾ ਆਬਾਦੀ ਵਾਲੇ ਸ਼ਹਿਰ ਹੈਗੇ ਆ ਉੱਥੇ ਥੋੜੀ ਕਿਤੇ ਨਾ ਕਿਤੇ ਦਿੱਕਤ ਆਊਗੀ, ਕਿਉਂਕਿ ਉਹ ਉਹ ਸਾਰੇ ਚਨਾਬ ਦੇ ਪਾਣੀ ਤੇ ਹੀ ਨਿਰਭਰ ਹੈਗੇ ਆ। ਇਹ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ। ਹਾਲਾਂਕਿ ਜਿਹੜੇ ਪਾਕਿਸਤਾਨ ਦੇ ਜਿਹੜੇ ਪੋਲੀਟੀਸ਼ੀਅਨ ਨੇ, ਉਹ ਲਗਾਤਾਰ ਪਾਣੀ ਜਿਹੜਾ ਰੋਕਿਆ ਜਾ ਰਿਹਾ ਇੰਡੀਆ ਵੱਲੋਂ ਤੇ ਇੰਡੀਆ ਨੇ ਜਿਹੜਾ ਇੰਡਸ ਵਾਟਰ ਟ੍ਰੀਟੀ ਨੂੰ ਸਸਪੈਂਡ ਕੀਤਾ, ਉਹਦੇ ਤੇ ਲਗਾਤਾਰ ਬਿਆਨ ਦੇ ਰਹੇ ਨੇ। ਬਿਲਾਵਲ ਭੁੱਟੋ ਨੇ ਵੀ ਬਿਆਨ ਦਿੱਤਾ ਉਹਦੇ ਤੇ, ਖਵਾਜਾ ਆਸਫ, ਸ਼ਹਿਬਾਜ਼ ਸ਼ਰੀਫ, ਸਾਰਿਆਂ ਨੇ ਹੀ ਇਹ ਇਸ ਤੇ ਬਿਆਨ ਦਿੱਤੇ। ਜਿਹੜੇ ਸ਼ਹਿਬਾਜ਼ ਸ਼ਰੀਫ ਹੈ, ਉਹਨਾਂ ਨੇ ਕਿਹਾ ਸੀਗਾ ਕਿ ਇੱਕ ਮਈ ਨੂੰ ਉਹਨਾਂ ਨੇ ਕਿਹਾ ਸੀ ਕਿ ਇਹ ਕਿਤੇ ਨਾ ਕਿਤੇ ਜਿਹੜਾ ਫੈਸਲਾ ਹੈਗਾ ਪਾਣੀ ਰੋਕਣ ਵਾਲਾ, ਇਹ ਯੁੱਧ ਭੜਕਾਉਣ ਵਾਲਾ ਫੈਸਲਾ ਹੈਗਾ, ਇਹਦੇ ਕਰਕੇ ਇਸ ਇਸ ਕਰਕੇ ਪਾਕਿਸਤਾਨ ਅਤੇ ਭਾਰਤ 'ਚ ਯੁੱਧ ਵੀ ਹੋ ਸਕਦਾ ਹੈਗਾ। ਇਹ ਮਾਮਲਾ ਹੈਗਾ ਤੇ ਜਿਹੜੀ ਪੈਂਹਠ ਸਾਲ ਪੁਰਾਣੀ ਜਿਹੜੀ ਇੰਡਸ ਵਾਟਰ ਟ੍ਰੀਟੀ ਸੀ, ਉਹਨੂੰ ਇੰਡੀਆ ਨੇ ਸਸਪੈਂਡ ਕਰ ਰੱਖਿਆ ਗਿਆ ਤੇ ਉਸੇ ਕਰਕੇ ਹੀ ਇਹ ਜਿਹੜੇ ਚਨਾਬ ਤੇ ਦੋ ਬਾਂਧ ਨੇ, ਉਹ ਬੰਦ ਕੀਤੇ ਗਏ ਹੈਗੇ ਆ ਤੇ ਉਹਦਾ ਅਸਰ ਹੁਣ ਪਾਕਿਸਤਾਨ 'ਚ ਦੇਖਣ ਨੂੰ ਮਿਲ ਰਿਹਾ ਹੈਗਾ।
ਜੀ, ਉਧਰ ਪਹਿਲਗਾਮ 'ਚ ਜਿਹੜਾ ਲੈਫਟੀਨੈਂਟ ਮਾਰਿਆ ਗਿਆ ਸੀ ਨੌਜਵਾਨ, ਉਸ ਦੇ ਘਰ ਅੱਜ ਰਾਹੁਲ ਗਾਂਧੀ ਹੁਣੀ ਜਾਂਦੇ ਨੇ। ਉੱਥੇ ਉਹਨਾਂ ਨੇ ਕੁਝ ਅਹਿਮ ਗੱਲਾਂ ਕੀਤੀਆਂ ਨੇ, ਖਾਸ ਤੌਰ ਤੇ ਇਹ ਜਿਹੜੀ ਚੂਕ ਹੋਈ ਹੈ ਸੁਰੱਖਿਆ ਦੇ ਵਿੱਚ ਉਹਨੂੰ ਲੈ ਕੇ ਤੇ ਫਿਰ ਅੱਤਵਾਦੀਆਂ ਨੂੰ ਲੈ ਕੇ, ਇਸ ਤੇ ਵੀ ਜ਼ਰਾ ਪਾਇਓ ਚਾਨਣਾ।
ਹਾਂਜੀ, ਅੱਜ ਹਰਿਆਣੇ ਦੇ ਕਰਨਾਲ ਸ਼ਹਿਰ ਦੇ ਵਿੱਚ ਰਾਹੁਲ ਗਾਂਧੀ ਪਹੁੰਚੇ ਸੀਗੇ, ਲੀਡਰ ਆਫ ਆਪੋਜੀਸ਼ਨ। ਉਹਨਾਂ ਨੇ ਜਿਹੜੇ ਕਰਨਾਲ ਤੋਂ ਨੇਵੀ ਲੈਫਟੀਨੈਂਟ ਵਿਨੈ ਨਰਵਾਲ ਸੀ, ਉਹਨਾਂ ਦੇ ਪੇਰੈਂਟਸ ਨਾਲ ਮੁਲਾਕਾਤ ਕੀਤੀ ਹੈਗੀ ਆ। ਉਹ ਉਹਨਾਂ ਦੇ ਆਪਾਂ ਨੂੰ ਪਤਾ ਹੈ ਕਿ ਉਹਨਾਂ ਦਾ ਜਿਹੜਾ ਬੱਚਾ ਸੀਗਾ ਨਰਵਾਲ ਪਰਿਵਾਰ ਦਾ, ਵਿਨੈ ਨਰਵਾਲ, ਉਹ ਨੇਵੀ ਚ ਲੈਫਟੀਨੈਂਟ ਸੀਗਾ ਤੇ ਇਸ ਪਹਿਲਗਾਮ ਹਮਲੇ 'ਚ ਮਾਰਿਆ ਗਿਆ ਸੀ। ਆਪਣੀ ਜਿਹੜੀ ਨਵੀਂ ਨਵੀਂ ਵਿਆਹੀ ਉਹਦੀ ਜਿਹੜੀ ਨੂੰਹ ਸੀ, ਉਹਦੇ ਨਾਲ ਉਹ ਗਿਆ ਹੋਇਆ ਸੀ। ਦੋ ਮਹੀਨੇ ਹੋਏ ਸੀ ਵਿਆਹ ਨੂੰ ਵੀ, ਦੋਵਾਂ ਦੋਵਾਂ ਦੇ ਵਿਆਹ ਨੂੰ। ਤੇ ਉਸ ਤੋਂ ਬਾਅਦ ਆਪਾਂ ਨੂੰ ਪਤਾ ਕਿ ਉਹਨਾਂ ਦੇ ਜਿਹੜੇ ਪਤਨੀ ਸੀਗੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਜਿਹੜੇ ਨਿਰਦੋਸ਼ ਕਸ਼ਮੀਰੀ ਅਤੇ ਮੁਸਲਮਾਨ ਹੈਗੇ ਆ ਉਹਨਾਂ ਨੂੰ ਨਾ ਟਾਰਗੇਟ ਕੀਤਾ ਜਾਵੇ। ਉਸ ਤੋਂ ਬਾਅਦ ਰਾਈਟ ਵਿੰਗਰਸ ਨੇ ਉਹਨਾਂ ਨੂੰ ਟਰੋਲ ਕੀਤਾ ਸੀ। ਫਿਰ ਇਹ ਕਲੀਅਰ ਹੋ ਗਿਆ ਸੀਗਾ ਕਿ ਜਿਹੜੇ ਕਮਿਊਨਲ ਹੇਟ ਦੇ ਉਲਟ ਜਿਹੜੇ ਲੋਕ ਅਕਸਰ ਗੱਲਾਂ ਕਰਦੇ ਨੇ, ਉਹ ਕਿਤੇ ਨਾ ਕਿਤੇ ਉਸ ਕੁੜੀ ਦੇ ਨਾਲ ਖੜੇ ਹੋ ਗਏ ਸੀਗੇ। ਤੇ ਰਾਹੁਲ ਗਾਂਧੀ ਨੇ ਵੀ, ਮਤਲਬ ਰਾਹੁਲ ਗਾਂਧੀ ਵੀ ਇਸੇ ਕਰਕੇ ਵਿਜ਼ਿਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇਹ ਜਿਹੜਾ ਇਹ ਇਹ ਜਿਹੜਾ ਪਰਿਵਾਰ ਹੈ, ਜਿਹੜਾ ਕਮਿਊਨਲ ਹੇਟ ਹੈ, ਉਹਦੇ ਖਿਲਾਫ ਬੋਲ ਰਿਹਾ। ਉਹਨਾਂ ਦਾ ਬੱਚਾ ਵੀ ਗਿਆ ਹੈਗਾ, ਫਿਰ ਵੀ ਉਹ ਇਹ ਕਹਿ ਰਹੇ ਨੇ ਕਿ ਆਮ ਮੁਸਲਮਾਨਾਂ ਨੂੰ ਅਤੇ ਆਮ ਕਸ਼ਮੀਰੀਆਂ ਨੂੰ ਤੰਗ ਨਾ ਕੀਤਾ ਜਾਵੇ। ਬਹੁਤ ਮਤਲਬ ਮੈਚੁਰ ਬਿਆਨ ਸੀਗਾ। ਉਸ ਤੋਂ ਬਾਅਦ ਹੀ ਮੈਨੂੰ ਲੱਗਦਾ ਵਾ ਕਿ ਰਾਹੁਲ ਗਾਂਧੀ ਹੋਰੀ ਇਹ ਸਾਰੇ ਉੱਥੇ ਗਏ ਸੀਗੇ। ਉੱਥੇ ਉਹਨਾਂ ਨੇ ਸਵਾਲ ਚੁੱਕੇ ਹੈਗੇ ਆ ਕਿ ਮਤਲਬ ਉਹ ਇੰਟੈਲੀਜੈਂਸ ਇਨਪੁਟ ਸੀਗਾ ਤਾਂ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਗਈ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਆਤੰਕਵਾਦ ਹੁੰਦਾ ਹੈਗਾ, ਦਹਿਸ਼ਤਗਰਦੀ ਹੁੰਦੀ, ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਨੂੰ ਧਰਮ ਨਾਲ ਜੋੜ ਕੇ ਨਾ ਨਹੀਂ ਦੇਖਿਆ ਜਾਣਾ ਚਾਹੀਦਾ। ਉਸ ਕੁੜੀ ਨੇ ਵੀ ਉਹੀ ਗੱਲ ਕਹੀ ਸੀ, ਉਹੀ ਗੱਲ ਰਾਹੁਲ ਗਾਂਧੀ ਨੇ ਵੀ ਰਿਪੀਟ ਕੀਤੀ ਹੈ। ਤੇ ਇਹ ਮੋਟਾ ਮੋਟਾ ਹੈਗਾ ਜੀ। ਮਤਲਬ ਰਾਹੁਲ ਗਾਂਧੀ ਜਿਹੜੇ ਉੱਤਰ ਪ੍ਰਦੇਸ਼ ਦੇ ਵੀ ਕਈ ਸ਼ਖਸ, ਕਈ ਪਰਿਵਾਰ ਸੀ ਜਿਨ੍ਹਾਂ ਦੇ ਬੱਚੇ ਸ਼ਹੀਦ ਹੋਏ ਸੀ, ਉੱਥੇ ਵੀ ਉਹ ਜਾ ਕੇ ਆਏ ਸੀ।
ਜੀ, ਸੋ ਇਸੇ ਨਾਲ ਇਸ ਗੱਲ ਤੇ ਵੀ ਪਾ ਦਿਓ ਚਾਨਣਾ ਕਿ ਕੱਲ ਪੰਜਾਬ ਦੇ ਵੀ ਵੀਹ ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿੱਲ ਹੋਣੀ ਹੈ, ਇਸ ਦੇ ਵਿੱਚ ਕੀ ਕੁਝ ਖਾਸ ਜਾਂ ਫਿਰ ਪੰਜਾਬੀਆਂ ਨੂੰ ਕਿਸ ਕਿਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ?
ਹਾਂਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਮੁਲਕ ਦੇ ਦੋ ਸੌ ਚੁਤਾਲੀ ਜਗ੍ਹਾ ਜਗ੍ਹਾਵਾਂ ਤੇ ਸਿਵਲ ਡਿਫੈਂਸ ਮੌਕ ਡਰਿੱਲ ਹੋਣਗੀਆਂ, ਉਸ ਹਿਸਾਬ ਨਾਲ ਪੰਜਾਬ 'ਚ ਇਹ ਵੀਹ ਜ਼ਿਲ੍ਹੇ ਲਿਸਟ ਆਊਟ ਕੀਤੇ ਗਏ ਹੈਗੇ ਆ ਜਿੱਥੇ ਇਹ ਮੌਕ ਡਰਿੱਲਾਂ ਹੋਣਗੀਆਂ। ਬੇਸਿਕਲੀ ਉਹਦੇ 'ਚ ਕਈ ਕਿਸਮ ਦੀਆਂ ਮੌਕ ਡਰਿੱਲ 'ਚ ਪੁਲਿਸ ਵੀ ਸ਼ਾਮਲ ਰਹੂਗੀ, ਐਸਡੀਆਰਐਫ ਦੀ ਟੀਮਾਂ ਵੀ ਸ਼ਾਮਲ ਰਹਿਣਗੀਆਂ ਤੇ ਹੋਰ ਮਤਲਬ ਯੁੱਧ ਤੋਂ ਬਚਣ ਦੀਆਂ ਜਿਹੜੀਆਂ ਟ੍ਰੇਨਿੰਗ ਹੈਗੀਆਂ ਉਹ ਦਿੱਤੀਆਂ ਜਾਣਗੀਆਂ, ਸਾਇਰਨ ਵਜਾਏ ਜਾਣਗੇ। ਮਤਲਬ ਸਾਇਰਨ ਆਪਾਂ ਕਹਿ ਲਈਏ ਕਿ ਜਿਹੜੇ ਹਵਾਈ ਹਮਲੇ ਜਦੋਂ ਹੁੰਦੇ ਨੇ ਉਹਨਾਂ ਵਾਸਤੇ ਜਿਹੜੀ ਚੇਤਾਵਨੀ ਦਿੱਤੀ ਜਾਂਦੀ ਹੈ ਉਹਦੇ ਵਾਸਤੇ ਸਾਇਰਨ ਵੱਜਦੇ ਨੇ। ਬਲੈਕ ਆਊਟ ਕੀਤਾ ਜਾਊਗਾ, ਉਹਦੇ 'ਚ ਜੇ ਬਲੈਕ ਆਊਟ ਹੁੰਦਾਗਾ ਤੇ ਕਿਵੇਂ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਨੇ, ਕਿਵੇਂ ਬਲੈਕ ਆਊਟ 'ਚ ਐਕਟ ਕਰਨਾ ਹੁੰਦਾਗਾ ਆਪਣੇ ਡੇ ਟੂ ਡੇ ਲਾਈਫ ਵਾਸਤੇ, ਉਹ ਸਿਖਾਇਆ ਜਾਊਗਾ। ਤੇ ਇਹ ਮੋਟੇ ਮੋਟੀ ਮੋਟੀਆਂ ਮੋਟੀਆਂ ਚੀਜ਼ਾਂ ਹੋਣਗੀਆਂ। ਮੈਂ ਜੇ ਇੱਕ ਵਾਰ ਸ਼ਹਿਰਾਂ ਦੇ ਨਾਂ ਦੱਸਦਾ ਤਾਂ ਤੁਹਾਨੂੰ ਕਲੀਅਰ ਹੋ ਜਾਊਗਾ। ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮ ਆਦਮਪੁਰ ਜਲੰਧਰ, ਬਰਨਾਲਾ, ਭਾਖੜਾ ਨੰਗਲ, ਰੋਪੜ, ਹਲਵਾੜਾ, ਲੁਧਿਆਣਾ, ਕੋਟਕਪੂਰਾ, ਬਟਾਲਾ, ਗੁਰਦਾਸਪੁਰ, ਮੋਹਾਲੀ, ਅਬੋਹਰ, ਫਾਜ਼ਿਲਕਾ, ਫਰੀਦਪੁਰ, ਕਪੂਰਥਲਾ, ਰੋਪੜ, ਸੰਗਰੂਰ, ਇਹ ਜਿਹੜੇ ਇਲਾਕੇ ਨੇ ਇੱਥੇ ਇਹ ਕੀਤੀ ਜਾਊਗੀ। ਆਪਾਂ ਕਹਿ ਲਈਏ ਕਿ ਮੌਕ ਡਰਿੱਲਾਂ ਕੀਤੀਆਂ ਜਾਣਗੀਆਂ ਜਿਹਦੇ 'ਚ ਅੱਡ ਅੱਡ ਕਿਸਮ ਦੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ। ਜਿਵੇਂ ਅੰਮ੍ਰਿਤਸਰ 'ਚ ਬਲੈਕ ਆਊਟ ਕੀਤਾ ਜਾਊਗਾ, ਰਾਤ ਦਸ ਵਜੇ ਦੇ ਨੇੜੇ ਤੇੜੇ ਬਲੈਕ ਆਊਟ ਕੀਤਾ ਜਾਊਗਾ। ਹਾਲਾਂਕਿ ਪੰਜਾਬ ਦੇ ਕਈ ਸ਼ਹਿਰਾਂ 'ਚ ਹੋ ਚੁੱਕਿਆ ਨੇ, ਜਿਵੇਂ ਫਿਰੋਜ਼ਪੁਰ 'ਚ ਉਹਨਾਂ ਨੇ ਅੱਧੇ ਘੰਟਾ ਬਲੈਕ ਆਊਟ ਕੀਤਾ ਸੀਗਾ ਤੇ ਦੱਸਿਆ ਸੀਗਾ ਕਿ ਕਿਵੇਂ ਟੋਰਚ ਦਾ ਇਸਤੇਮਾਲ ਕਰਨਾ ਗਾ, ਕਿਵੇਂ ਜੇ ਬਲੈਕ ਆਊਟ ਹੋ ਜਾ ਹੋ ਜਾਂਦਾ ਗਾ ਤੇ ਨਾਗਰਿਕ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖ ਸਕਦੇ ਨੇ, ਪੈਨਿਕ ਨਹੀਂ ਕਰਨਾ ਗਾ। ਇਸ ਕਿਸਮ ਦੀਆਂ ਜਿਹੜੀ ਬੇਸਿਕ ਜਾਣਕਾਰੀਆਂ ਹੁੰਦੀਆਂ ਨੇ ਜੇ ਯੁੱਧ ਵਗੈਰਾ ਹੁੰਦਾ ਗਾ ਤੇ ਉਹ ਚੀਜ਼ਾਂ ਸਿਖਾਈਆਂ ਜਾਣਗੀਆਂ। ਬਾਕੀ ਤਾਂ ਇਹੀ ਹੈਗਾ ਜੀ, ਇਹਦੇ 'ਚ ਅੱਡ ਅੱਡ ਕਿਸਮ ਦੀਆਂ ਡਿਫੈਂਸ ਫੋਰਸਾਂ, ਸਿਕਿਉਰਿਟੀ ਫੋਰਸਸ, ਪੁਲਿਸ ਪ੍ਰਸ਼ਾਸਨ, ਉਹ ਸਾਰੇ ਇਹਦੇ 'ਚ ਸ਼ਾਮਲ ਰਹਿਣਗੇ।
ਜੀ, ਸੋ ਉਧਰ ਤੀਸਰੀ ਵਾਰ ਅੰਮ੍ਰਿਤਪਾਲ ਸਿੰਘ ਹੋਣਾ ਤੇ ਉੱਪਰ ਵਧਾਈ ਗਈ ਐਨਐਸਏ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਵਿਰੋਧ ਕੀਤਾ ਗਿਆ ਉਹਨਾਂ ਦੀ ਜਥੇਬੰਦੀ, ਉਹਨਾਂ ਦੀ ਪਾਰਟੀ ਦੇ ਵੱਲੋਂ। ਸੋ ਹੋਰ ਕੀ ਖਾਸ ਆਖ ਰਹੇ ਨੇ ਉਹ, ਕਿਹੜੇ ਇੱਕ ਗੱਲ ਨੂੰ ਮੁੱਖ ਰੱਖ ਕੇ ਚੱਲ ਰਹੇ ਨੇ?
ਆ ਬਿਲਕੁਲ, ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਹੋਣਾ ਦੀ ਜਥੇਬੰਦੀ ਨੇ ਅਤੇ ਹੋਰ ਬਾਕੀ ਜਿਹੜੇ ਉਹਨਾਂ ਦੇ ਨਾਲ ਜਿਹੜੀ ਅੱਗੇ ਰਲ ਕੇ ਚੱਲਦੀਆਂ ਨੇ ਸਿੱਖ ਜਥੇਬੰਦੀਆਂ, ਉਹਨਾਂ ਨੇ ਰਣਜੀਤ ਐਵੇਨਿਊ ਤੋਂ ਲੈ ਕੇ ਡੀਸੀ ਕੋਰਟ ਡੀਸੀ ਤੱਕ ਡੀਸੀ ਦਫ਼ਤਰ ਤੱਕ ਇੱਕ ਰੈਲੀ ਕੱਢੀ ਹੈਗੀ ਆ। ਉਹ ਏਡੀਸੀ ਅੰਮ੍ਰਿਤਸਰ ਨੂੰ ਉਹਨਾਂ ਨੇ ਆਪਣਾ ਮੈਮੋਰੰਡਮ ਦਿੱਤਾ ਹੈਗਾ ਤੇ ਉਹਨਾਂ ਨੇ ਕਿਹਾ ਹੈਗਾ ਕਿ ਐਨਐਸਏ ਅੰਮ੍ਰਿਤਪਾਲ ਸਿੰਘ ਤੋਂ ਤੋਂ ਐਨਐਸਏ ਹਟਾਈ ਜਾਏ, ਇਹ ਗੱਲ ਕਹੀ ਹੈ। ਉਹਨਾਂ ਨੇ ਕਿਹਾ ਹੈਗਾ ਕਿ ਇਹ ਜਿਹੜੀ ਐਨਐਸਏ ਲਾਈ ਗਈ ਹੈਗੀ ਆ, ਇਹ ਇੱਕ ਤਾਂ ਕਿਤੇ ਨਾ ਕਿਤੇ ਇਹਦੀ ਕੋਈ ਲੋੜ ਨਹੀਂ ਹੈ, ਕੋਈ ਮਤਲਬ ਖਾਮ ਖਾਲਾ ਰੱਖੇ, ਤੇ ਦੂਜਾ ਇਹ ਪੋਲੀਟੀਕਲ ਤੌਰ ਤੌਰ ਤੇ ਉਹਨਾਂ ਨੂੰ ਸਤਾਉਣ ਵਾਲੀ ਗੱਲ ਹੈ, ਪੋਲੀਟੀਕਲ ਉਹਨਾਂ ਨੂੰ ਸਤਾਇਆ ਪੋਲੀਟੀਕਲੀ ਉਹਨਾਂ ਨੂੰ ਸਤਾਇਆ ਜਾ ਰਿਹਾ ਹੈਗਾ। ਇਹ ਕਹਿ ਰਿਹਾ ਹੈਗਾ ਕਿ ਇਹ ਕਿਹਾ ਜਾ ਰਿਹਾ ਹੈਗਾ। ਤੇ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਇੱਦਾਂ ਦੇ ਕਾਨੂੰਨਾਂ ਨੂੰ ਰੱਦ ਵੀ ਕੀਤਾ ਜਾਵੇ ਜਿਹੜੇ ਐਨ ਐਸ ਏ ਵਰਗੇ ਹੈਗੇ ਆ, ਜਿਹੜੇ ਲੋਕਾਂ ਨੂੰ ਬਾਰ-ਬਾਰ ਕਾਨੂੰਨੀ ਅਤੇ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਨੇ। ਇਹ ਦੋ ਤਿੰਨ ਚੀਜ਼ਾਂ ਸੀਗੀਆਂ ਜੀ ਉਹਨਾਂ ਦੇ ਮੈਮੋਰੰਡਮ 'ਚ। ਸਰਬਜੀਤ ਸਿੰਘ ਖਾਲਸਾ ਹੋਣੀ ਇਸ ਜਿਹੜੇ ਫਰੀਦਕੋਟ ਤੋਂ ਸਾਂਸਦ ਨੇ, ਅੰਮ੍ਰਿਤਪਾਲ ਸਿੰਘ ਉਹਨਾਂ ਦੇ ਫਾਦਰ ਸਾਹਿਬ ਤਰਸੇਮ ਸਿੰਘ ਉੱਥੇ ਮੌਜੂਦ ਸਨ। ਇਹ ਦੋਵੇਂ ਇਸ ਪੂਰੇ ਮਾਰਚ ਨੂੰ ਲੀਡ ਕਰ ਰਹੇ ਸੀਗੇ। ਇਹ ਮੋਟਾ ਮੋਟਾ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਉਹਨਾਂ ਨੇ ਜਿਹੜੇ ਐਸ ਜੀ ਪੀ ਸੀ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੇ ਕਦਮ ਚੁੱਕੇ ਨੇ, ਉਹਨਾਂ ਵਾਸਤੇ ਉਹ ਉਹਨਾਂ ਦਾ ਵੀ ਧੰਨਵਾਦ ਕੀਤਾ, ਕਿਹਾ ਕਿ ਇਹ ਸਿੱਖ ਜਿਹੜੀ ਕੌਮ ਹੈਗੀ ਉਹਨੂੰ ਇਕੱਠਾ ਹੋ ਕੇ ਆਪਣੇ ਅਧਿਕਾਰਾਂ ਵਾਸਤੇ ਅੱਗੇ ਆਉਣਾ ਚਾਹੀਦਾ। ਇਹ ਇੱਕ ਮੈਸੇਜ ਉੱਥੋਂ ਦਿੱਤਾ ਗਿਆ ਹੈਗਾ।
ਜੀ, ਸੋ ਉਧਰ ਸ਼ੰਭੂ ਬਾਰਡਰ ਥਾਣੇ ਦੇ ਉੱਪਰ ਬੜੀ ਪੁਲਿਸ ਤਾਇਨਾਤ ਕੀਤੀ ਗਈ ਹੈ, ਕਿਸਾਨਾਂ ਨੇ ਵੀ ਉਧਰ ਨੂੰ ਵਧਣਾ ਸੀ। ਕੀ ਕਾਰਨ ਹੈ ਹੁਣ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਤਣਾਅ ਵਧਣ ਦਾ ਤੇ ਇੰਨੀ ਪੁਲਿਸ ਲਾਏ ਜਾਣ ਦਾ?
ਬੇਸਿਕਲੀ ਕਿਸਾਨਾਂ ਨੇ ਕਾਲ ਦਿੱਤੀ ਸੀਗੀ ਕਿ ਉਹ ਸ਼ੰਭੂ ਥਾਣੇ ਦਾ ਘਿਰਾਓ ਕਰਨਗੇ, ਕਿਉਂਕਿ ਸ਼ੰਭੂ ਥਾਣੇ ਦੇ ਜਿਹੜੇ ਐਸ ਐਚ ਓ ਸੀਗੇ ਆ, ਉੱਥੋਂ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਹੀ ਕਿਤੇ ਨਾ ਕਿਤੇ ਜਿਹੜੇ ਇਸ ਪੂਰੇ ਇਲਾਕੇ ਦੇ ਚੋਰ ਉਚੱਕਾ ਕਿਸਮ ਦੇ ਬੰਦੇ ਸੀਗੇ ਜਾਂ ਫਿਰ ਜਿਹੜੇ ਆਪਾਂ ਕਹਿ ਲਈਏ ਕਿ ਪੁਲਿਸ ਦੇ ਜਿਹੜੇ ਇਲੀਗਲ ਯਾਰ ਹੁੰਦੇ ਨੇ, ਉਹਨਾਂ ਦੀ ਮਦਦ ਨਾਲ ਕਿਸਾਨਾਂ ਦੀ ਜਿਹੜੀ ਟਰਾਲੀਆਂ ਵਗੈਰਾ, ਟਰੈਕਟਰ ਵਗੈਰਾ ਚੋਰੀ ਕਰਾਏ ਸੀਗੇ ਤੇ ਇਹਨਾਂ ਨੇ ਘਿਰਾਓ ਦਾ ਕੋਲ ਦਿੱਤਾ ਸੀਗਾ ਛੇ ਮਈ ਨੂੰ ਅੱਜ। ਤੇ ਉਹਦੇ ਉਹ ਦਿੱਕਤ ਇਹ ਰਹੀ ਕਿ ਸਾਰੇ ਹੀ ਕਿਸਾਨ ਆਗੂਆਂ ਨੂੰ ਕੱਲ ਕੱਲ ਜਾ ਕੇ ਹੀ ਪੰਜਾਬ ਪੁਲਿਸ ਨੇ ਹਾਊਸ ਅਰੈਸਟ ਕਰ ਲਿਆ ਸੀਗਾ। ਹਰਿਆਣੇ ਤੋਂ ਵੀ ਜਿਹੜੇ ਕਿਸਾਨ ਸੀ ਉਹ ਆ ਰਹੇ ਸੀ, ਉਹਨਾਂ ਨੂੰ ਜਿਹੜੇ ਅੰਬਾਲਾ ਅੰਬਾਲੇ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਹੈ ਉੱਥੇ ਰੋਕ ਲਿਆ ਗਿਆ ਤੇ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ।
ਜੀ
ਇੱਕ ਉੱਥੇ ਬਹਿਸ ਦੀ ਵੀਡੀਓ ਵੀ ਆਈ, ਉਹਦੇ 'ਚ ਕਿਸਾਨ ਕਿਸਾਨਾਂ ਨੂੰ ਪੁਲਿਸ ਵਾਲੇ ਕਹਿੰਦੇ ਹੈਗੇ ਤੁਸੀਂ ਕਿਉਂ ਹਰਿਆਣੇ ਨੂੰ ਬਦਨਾਮ ਕਰ ਰਹੇ ਹੋ? ਤਾਂ ਫਿਰ ਹਰਿਆਣੇ ਦੇ ਕਿਸਾਨ ਕਹਿੰਦੇ ਹੈਗੇ ਆ ਤੁਸੀਂ ਉਹ ਨੌਜਵਾਨ ਮੁੰਡਾ ਮਾਰਤਾ ਕਿਸਾਨਾਂ ਦਾ ਇੱਕੀ ਫਰਵਰੀ ਨੂੰ ਆਪਣੀ ਗੋਲੀ ਨਾਲ, ਉਹ ਉਹ ਉਸ ਕਰਕੇ ਹਰਿਆਣਾ ਬਦਨਾਮ ਨਹੀਂ ਹੋਇਆ। ਤੁਸੀਂ ਕਿਸਾਨਾਂ ਤੇ ਅੱਥਰੂ ਗੈਸ ਛੱਡੇ, ਉਹਨਾਂ ਦੋ ਸੌ ਕਿਸਾਨ ਫੱਟੜ ਕੀਤੇ, ਉਹਦੇ ਨਾਲ ਹਰਿਆਣਾ ਬਦਨਾਮ ਨਹੀਂ ਹੋਇਆ। ਜੇ ਅਸੀਂ ਉੱਧਰ ਉਹਨਾਂ ਦੀ ਮਦਦ ਵਾਸਤੇ ਜਾ ਰਹੇ ਤਾਂ ਹਰਿਆਣਾ ਬਦਨਾਮ ਹੋ ਰਿਹਾ ਹੈਗਾ। ਉਸ ਤੋਂ ਬਾਅਦ ਉਹ ਜਿਹੜੇ ਪੁਲਿਸ ਦੇ ਅਧਿਕਾਰੀ ਸੀਗੇ ਉਹ ਚੁੱਪ ਕਰਕੇ ਉਹ ਸ਼ਾਂਤ ਹੋ ਗਏ। ਬਾਕੀ ਅੱਡ ਅੱਡ ਥਾਵਾਂ ਤੇ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਜਿਹੜੇ ਕਿਸਾਨ ਉੱਥੇ ਪਹੁੰਚ ਰਹੇ ਸੀਗੇ ਅੱਡ ਅੱਡ ਜਗ੍ਹਾਵਾਂ ਤੋਂ, ਉਹਨਾਂ ਨੂੰ ਰੋਕਿਆ ਗਿਆ। ਜਿਹੜੀ ਪੰਧੇਰ ਵਾਲੀ ਜਥੇਬੰਦੀ ਉਹਨਾਂ ਦੇ ਕਿਸਾਨਾਂ ਨੂੰ ਰੋਕਿਆ ਗਿਆ। ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਘਰ ਘਰ ਦੇ ਅੰਦਰ ਹੀ ਹਾਊਸ ਅਰੈਸਟ ਕੀਤਾ ਗਿਆ। ਉਹਨਾਂ ਦੇ ਘਰ ਘਰ ਦੇ ਬਾਹਰ ਬਹੁਤ ਸਾਰੀ ਪੰਜਾਬ ਪੁਲਿਸ ਤੈਨਾਤ ਸੀਗੀ। ਉਹ ਫੋਟੋਜ਼ ਵੀਡੀਓਜ਼ ਵੀ ਲਗਾਤਾਰ ਅੱਜ ਵਾਇਰਲ ਹੋ ਰਹੇ ਨੇ। ਇਹ ਚੀਜ਼ਾਂ ਹੈ ਜੀ ਮੋਟੀਆਂ ਮੋਟੀਆਂ।
ਜੀ
ਤੇ ਮੀਡੀਆ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਪਰਿਵਾਰਕ ਲੋਕ ਨੇ ਉਹਨਾਂ ਨੂੰ ਵੀ ਜਿਹੜੀ ਪੁਲਿਸ ਹੈਗੀ ਹੈ ਪੰਜਾਬ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਨਾਲ ਮੁਲਾਕਾਤ ਨਹੀਂ ਕਰਨ ਦੇ ਰਹੀ। ਇਹ ਇਹ ਵੀ ਇੱਕ ਅੱਡ ਕਿਸਮ ਦਾ ਮਤਲਬ ਹਾਊਸ ਅਰੈਸਟ ਤਾਂ ਕੀਤਾ ਹੀ ਕੀਤਾ, ਉਹਨਾਂ ਨਾਲ ਨਾ ਤਾਂ ਰਿਸ਼ਤੇਦਾਰਾਂ ਨਾਲ ਉਹਨਾਂ ਦੀ ਗੱਲਬਾਤ ਕਰਨ ਹੋਣ ਦੇ ਰਹੇ ਪੰਜਾਬ ਪੁਲਿਸ, ਨਾ ਹੀ ਮੀਡੀਆ ਵਾਲਿਆਂ ਨੂੰ ਉੱਥੇ ਅੰਦਰ ਜਾਣ ਦੇ ਰਹੇ।
ਜੀ, ਮਤਲਬ ਕਿ ਸੁਨੇਹਾ ਅੰਦਰ ਬਾਹਰ ਨਹੀਂ ਹੋਣ ਦੇਣਾ ਚਾਹੁੰਦੇ ਕਿ ਕਿਸੇ ਵੀ ਤਰੀਕੇ ਨਾਲ ਜਥੇਬੰਦੀ ਤੱਕ ਕੋਈ ਜਾਣਕਾਰੀ ਉਹਨਾਂ ਦੀ ਸਾਂਝੀ ਹੋਵੇ। ਸੋ ਅਗਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਤੇਰਾਂ ਦਿਨ ਤੋਂ ਪਾਕਿਸਤਾਨ ਦੀ ਫੌਜ ਦੀ ਹਿਰਾਸਤ ਦੇ ਵਿੱਚ ਹੈ ਬੀਐਸਐਫ ਦਾ ਜਵਾਨ ਪੀਕੇ ਸਾਹੂ। ਉਸ ਦੀ ਪਤਨੀ ਵੀ ਪੰਜਾਬ ਦੇ ਵਿੱਚ ਆ ਕੇ ਡੇਰੇ ਲਾਏ ਹੋਏ ਨੇ, ਉਸ ਨੇ ਬੰਗਾਲ ਤੋਂ ਖਾਸ ਤੌਰ ਤੇ ਆ ਕੇ, ਤੇ ਕੀ ਉਸ ਨੂੰ ਵਾਪਸ ਲੈਣ ਦੇ ਯਤਨ ਚੱਲ ਰਹੇ ਨੇ? ਕੋਈ ਮੀਟਿੰਗ, ਕੋਈ ਡਿਪਲੋਮੈਟਿਕ ਤਰੀਕੇ ਵਰਤੇ ਜਾਂਦੇ ਹੋਣ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਨੂੰ ਆਮ ਤੌਰ ਤੇ ਡਿਪਲੋਮੈਟਿਕ ਤਰੀਕੇ ਨਾਲ ਹੱਲ ਕਰ ਲਿਆ ਜਾਂਦਾ ਹੈ। ਆਪਾਂ ਇਸ ਤੋਂ ਪਹਿਲਾਂ ਵੀ ਬੜਾ ਵੱਡਾ ਮਾਮਲਾ ਦੇਖਿਆ ਸੀ ਜਦੋਂ ਬੀਐਸਐਫ ਦਾ ਸ਼ਾਇਦ ਏਅਰਕ੍ਰਾਫਟ ਉੱਧਰ ਜਾ ਕੇ ਡਿੱਗ ਗਿਆ ਸੀ, ਉਸ ਤੋਂ ਬਾਅਦ
ਏਅਰ ਫੋਰਸ ਦਾ ਏਅਰ ਫੋਰਸ ਦਾ ਫਾਈਟਰ ਪਾਇਲਟ ਅਭਿਨੰਦਨ ਸੀਗਾ, ਉਹਨੂੰ ਵਾਪਸ ਲੈ ਕੇ ਆਇਆ ਗਿਆ।
ਅਭਿਨੰਦਨ ਜੀ ਜੀ, ਜਿਹੜੀ ਬਹੁਤ ਜ਼ਿਆਦਾ ਉਹ ਵਾਇਰਲ ਵੀ ਕਰਦੇ ਨੇ ਕਿ tea was very fantastic, how was the tea, ਇਦਾਂ ਕਈ ਗੱਲਾਂ ਕਰਦੇ ਨੇ।
ਹਾਂ ਜੀ।
ਜ਼ਰਾ ਪਾਇਓ ਚਾਨਣਾ ਕਿ ਕੀ ਸੰਭਵ ਹੈ ਉਸ ਨੂੰ ਜਿੰਦਾ ਵਾਪਸ ਉੱਧਰੋਂ ਲਿਆਂਦਾ ਜਾਣਾ?
ਆ ਦੇਖੋ, ਉਹ ਆਫੀਸਰ ਸੀਗਾ ਏਅਰ ਫੋਰਸ ਦਾ, ਹਾਈ ਤੇ ਹਾਈ ਪ੍ਰੋਫਾਈਲ ਮਾਮਲਾ ਸੀਗਾ।
ਜੀ
ਇਹ ਵਿਚਾਰਾ ਸੈਨਿਕ ਹੈਗਾ, ਜਵਾਨ ਹੈਗਾ, ਇਹਦੇ ਬਾਰੇ ਤਾਂ ਜਿਹੜੀ ਨੈਸ਼ਨਲ ਮੀਡੀਆ ਉਹ ਕਵਰੇਜ ਵੀ ਨਹੀਂ ਕਰ ਰਹੀ। ਮੈਂ ਆਪਾਂ ਦੇਖ ਰਹੇ ਹਾਂ ਲਗਾਤਾਰ ਇਸ ਬਾਰੇ, ਇਸ ਜਵਾਨ ਬਾਰੇ, ਪੀਕੇ ਸਾਹੂ ਬਾਰੇ ਕੋਈ ਗੱਲ ਨਹੀਂ ਹੋ ਰਹੀ।
ਹੂੰ
ਤੇ ਜਿਹੜਾ ਪੀਕੇ ਸਾਹੂ ਹੈ, ਆਪਾਂ ਨੂੰ ਪਤਾ ਕਿ ਤੇਈ ਅਪ੍ਰੈਲ ਤੋਂ ਹੀ ਉਹ ਪੰਜਾਬ ਜੋ ਪਾਕਿਸਤਾਨੀ ਰੇਂਜਰਸ ਹੈਗੇ ਆ ਉਹਨਾਂ ਦੇ ਹਿਰਾਸਤ 'ਚ ਹੈਗਾ।
ਜੀ
ਪੰਜਾਬ ਦੀ ਜਿਹੜੀ ਫਿਰੋਜ਼ਪੁਰ ਵਾਲੀ ਸਰਹੱਦ ਹੈ ਉੱਥੇ ਉਹ ਤੈਨਾਤ ਸੀਗਾ। ਜਿਹੜੇ ਫਿਰੋਜ਼ਪੁਰ ਦੇ ਉਹ ਜਿਹੜੇ ਬਾਰਡਰ ਲਾਗੇ ਵਾਲੇ ਜਿਹੜੇ ਪਿੰਡ ਹੈ ਉਹਨਾਂ ਦੇ ਕਿਸਾਨਾਂ ਨਾਲ ਉੱਥੇ ਗਿਆ ਸੀਗਾ, ਉਹਨਾਂ ਦੀ ਸੁਰੱਖਿਆ ਕਰਦੇ ਆ, ਉਹਨਾਂ ਨੂੰ ਫਸਲ ਕੱਟਣੀ ਸੀਗੀ ਤੇ ਉਹ ਆਪਣੀ ਰਾਈਫਲ ਨਾਲ ਲੈ ਕੇ ਗਿਆ ਸੀ। ਉੱਧਰ ਉਹ ਸੋ ਗਿਆ ਵਿਚਾਰਾ ਕਿਸੇ ਪੇੜ ਦੇ ਥੱਲੇ ਜਾ ਕੇ, ਤੇ ਉਹ ਉਹਨੇ ਉਹ ਚੈੱਕ ਨਹੀਂ ਕੀਤਾ ਕਿ ਉਹ ਪੇੜ ਜਿਹੜਾ ਦਰਖਤ ਸੀਗਾ ਜਿਹਦੇ ਥੱਲੇ ਉਹ ਸੋਇਆ ਸੀਗਾ ਉਹ ਇੰਡੀਆ ਦੇ ਵਿੱਚ ਹੈ ਜਾਂ ਫਿਰ ਪਾਕਿਸਤਾਨ ਦੇ ਵਿੱਚ। ਉਹ ਪਾਕਿਸਤਾਨ ਦੇ ਵਿੱਚ ਸੀਗਾ, ਪਾਕਿਸਤਾਨੀ ਰੇਂਜਰਸ ਨੇ ਉਹਨੂੰ ਫੜ ਲਿਆ। ਉਸ ਤੋਂ ਬਾਅਦ ਹੀ ਪਿਛਲੇ ਤੁਸੀਂ ਲਾ ਲਓ ਤੇਰਾਂ ਦਿਨ ਹੋ ਗਿਆ, ਤੇਈ ਤੋਂ, ਹਾਂ ਤੇ ਤਕਰੀਬਨ ਤੇਈ ਅਪ੍ਰੈਲ ਤੋਂ ਹੀ ਸੱਤ, ਹਾਂ ਤੇਰਾਂ ਦਿਨ ਦੇ ਨੇੜੇ ਹੋ ਗਏ, ਤੇਰਾਂ ਦਿਨਾਂ ਤੋਂ ਹੀ ਉਹ ਲਗਾਤਾਰ ਗ੍ਰਿਫਤ 'ਚ ਹੈਗਾ। ਤੇ ਉਹਨਾਂ ਦੀ ਜਿਹੜੀ ਪਤਨੀ ਹੈਗੀ ਆ, ਉਹਨਾਂ ਦੇ ਪੇਟ 'ਚ ਬੱਚਾ ਵੀ ਹੈਗਾ। ਉਹ ਬੰਗਾਲ ਤੋਂ ਫਿਰੋਜ਼ਪੁਰ ਆਏ ਹੋਏ ਨੇ, ਅਧਿਕਾਰੀਆਂ ਨਾਲ ਗੱਲਬਾਤ ਵੀ ਕਰ ਰਹੇ ਨੇ, ਲੇਕਿਨ ਹਜੇ ਤੱਕ ਕੋਈ ਮਤਲਬ ਠੋਸ ਉਹਨਾਂ ਨੂੰ ਆਪਾਂ ਕਹਿ ਲਈਏ ਕਿ ਆਸ਼ਵਾਸਨ ਨਹੀਂ ਮਿਲ ਰਿਹਾ ਹੈਗਾ। ਇਹਦੇ 'ਚ ਜਿਹੜੀ ਤੁਸੀਂ ਕਹਿ ਰਹੇ ਹੋ ਜਿਵੇਂ ਡਿਪਲੋਮੈਟਿਕ ਵਾਲੀ ਗੱਲ ਕਹਿ ਰਹੇ ਹੋ, ਜਿਹੜੀ ਬੀਐਸਐਫ ਹੈ ਉਹਨੇ ਦੋ ਦੋ ਚਾਰ ਵਾਰ ਫਲੈਗ ਮੀਟਿੰਗ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈਗੀ ਆ, ਬੁਲਾਈ ਵੀ, ਲੇਕਿਨ ਜਿਹੜੇ ਪਾਕਿਸਤਾਨ ਦੇ ਅਧਿਕਾਰੀ ਹੈਗੇ ਆ, ਪਾਕਿਸਤਾਨ ਵੱਲੋਂ ਕੋਈ ਜਵਾਬ ਉਹਦੇ ਬਾਰੇ ਨਹੀਂ ਦਿੱਤਾ ਗਿਆ ਹੈਗਾ। ਇਹ ਇਸ ਕਰਕੇ ਇਹ ਡਰਾਉਣਾ ਹੈਗਾ ਜੀ। ਮਤਲਬ ਜਿਹੜੀ ਬੀਐਸਐਫ ਹੈ ਉਹ ਲਗਾਤਾਰ ਫਲੈਗ ਮੀਟਿੰਗਾਂ ਕਰ ਰਹੀ ਹੈ, ਉਹਦੇ ਬਾਰੇ ਕੋਈ ਨਹੀਂ। ਅੱਛਾ, ਹੋਮ ਮਿਨਿਸਟਰੀ ਨੂੰ ਵੀ ਜਿਹੜੇ ਬੀਐਸਐਫ ਤੇ ਡੀਜੀ ਨੇ ਉਹ ਆਪ ਚਿੱਠੀ ਲਿਖ ਚੁੱਕੇ ਨੇ।
ਹੋਮ ਹੋਮ ਮਿਨਿਸਟਰੀ ਦੇ ਜਿਹੜੇ ਸੈਕਟਰੀ ਉਹਨਾਂ ਨੂੰ ਲਿਖਿਆ ਜਾ ਚੁੱਕਿਆ ਹੈਗਾ। ਹਜੇ ਤੱਕ ਹੋਮ ਮਿਨਿਸਟਰੀ ਵੱਲੋਂ ਵੀ ਇਸ ਤੇ ਕੋਈ ਡਿਟੇਲਡ ਪ੍ਰੈਸ ਕਾਨਫਰੰਸ ਕਹਿ ਲਓ, ਡਿਟੇਲਡ ਚੀਜ਼ਾਂ ਨਹੀਂ ਆਈਆਂ। ਮਤਲਬ ਹੋਮ ਮਿਨਿਸਟਰੀ ਵੀ ਇਹਦੇ ਤੇ ਕੋਈ ਇਨੀਸ਼ੀਏਟਿਵ ਲੈ ਕੇ ਕੁਝ ਭੱਜ ਦੌੜ ਕਰ ਰਹੀ ਹੋ, ਉਸ ਕਿਸਮ ਦਾ ਨਹੀਂ ਦਿਖ ਰਿਹਾ। ਸਿਰਫ ਬੀਐਸਐਫ ਆਪਣੇ ਪੱਧਰ ਤੇ ਫਲੈਗ ਮੀਟਿੰਗਾਂ ਬੁਲਾਉਣ ਦੀ ਕੋਸ਼ਿਸ਼ ਕਰੀ, ਹੋਰ ਚਾਰ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰੀ, ਇਹ ਦੇਖਣ ਨੂੰ ਮਿਲਿਆਗਾ। ਇਹਦੇ ਤੇ ਜਿਹੜੇ ਵੱਡੇ ਆਪਣੇ ਆਗੂ ਹੈਗੇ ਆ ਉਹਨਾਂ ਉਹ ਵੀ ਕੋਈ ਸੀਰੀਅਸ ਕੰਸਰਨ ਤਾਂ ਲਗਾਤਾਰ ਜਾਰੀ ਜ਼ਾਹਿਰ ਕਰ ਨਹੀਂ ਰਹੇ, ਉਹ ਵੀ ਕੋਈ ਖਾਸ ਗੱਲ ਨਹੀਂ ਕਰ ਰਹੇ। ਇਸ ਕਰਕੇ ਇਹ ਜਿਹੜਾ ਇਸ਼ੂ ਹੈਗਾ ਇਹ ਖਾਸਾ ਮਤਲਬ ਮੈਨੂੰ ਲੱਗਦਾ ਗਾ ਕਿ ਨੈਗਲੈਕਟਡ ਹੈਗਾ, ਇਹਦੇ ਬਾਰੇ ਗੱਲ ਹੋਣੀ ਚਾਹੀਦੀ।
ਜੀ, ਸੋ ਗੱਲ ਤਾਂ ਜ਼ਰੂਰ ਹੋਣੀ ਚਾਹੀਦੀ ਹੈ, ਬੇਸ਼ੱਕ ਉਹ ਇੱਕ ਅਫਸਰ ਹੈ, ਬੇਸ਼ੱਕ ਇੱਕ ਸਿਪਾਹੀ ਹੈ, ਕਿਉਂਕਿ ਉਹ ਜੇਕਰ ਤੁਹਾਡੇ ਦੇਸ਼ ਦੀ ਰਾਖੀ ਦੇ ਲਈ ਬਾਰਡਰ ਦੇ ਉੱਪਰ ਖੜਾ ਹੈ ਤਾਂ ਇਹ ਜ਼ਿੰਮੇਵਾਰੀ ਹੁਣ ਪਿੱਛੋਂ ਤੁਹਾਡੀ ਬਣਦੀ ਹੈ ਕਿ ਤੁਸੀਂ ਵੀ ਉਹਨੂੰ ਕਿੰਨੀ ਸਪੋਰਟ ਕਰਦੇ ਹੋ। ਇਹੀ ਤਾਂ ਅਸੀਂ ਦੇਖਦੇ ਹਾਂ ਨਾ, ਆਏ ਦਿਨ ਪ੍ਰੋਪੇਗੈਂਡਾ ਟੋ ਕਰਨਾ ਹੁੰਦਾ, ਫੇਰ ਤਾਂ ਪੂਰਾ ਜ਼ੋਰ ਲਾ ਲਾ ਕੇ ਅੱਡੀਆਂ ਚੱਕ ਚੱਕ ਬੀਬੀਆਂ ਐਂਕਰ ਜਿਹੜੀਆਂ ਨੇ ਉਹ ਜ਼ੋਰ ਲਾਉਂਦੀਆਂ ਨਜ਼ਰ ਆਉਂਦੀਆਂ ਨੇ ਵੱਖ-ਵੱਖ ਟੀਵੀ ਚੈਨਲਸ ਤੇ, ਸਾਰਿਆਂ ਨੂੰ ਨਹੀਂ ਅਸੀਂ ਕਹਿੰਦੇ। ਸੋ ਇਹੀ ਕੁਝ ਹੈ ਜੀ, ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਖਬਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਪ੍ਰੋਗਰਾਮ ਕਿਵੇਂ ਦਾ ਲੱਗਿਆ, ਤੁਸੀਂ ਆਪਣੇ ਵਿਚਾਰ ਅਤੇ ਟਿੱਪਣੀਆਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸੋ ਪੁਨੀਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ, ਸ਼ੁਕਰੀਆ ਬਾਈ ਜੀ।
ਸ਼ੁਕਰੀਆ ਜੀ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ, ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।